ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਤਾਜ਼ਾ ਮਾਮਲਾ ਆ ਰਿਹਾ ਹੈ ਲਗਾਤਾਰ ਲਾਡੋਵਾਲ ਟੋਲ ਪਲਾਜ਼ਾ ਤੇ ਜਿਹੜੇ ਬਣੇ ਇੱਕ ਹਾਈਵੇ, ਜੀ ਹਾਂ, ਜਿਹੜਾ ਲਾਡੋਵਾਲ ਟੋਲ ਪਲਾਜ਼ਾ ਤੇ ਬਣੇ ਜਿਹੜਾ ਹਾਈਵੇ ਐਕਸਪ੍ਰੈਸਵੇ ਹੈ, ਸੋ ਉਹਨੂੰ ਲੈ ਕੇ ਲਗਾਤਾਰ ਜਿਹੜਾ ਸਾਊਥ ਸਿਟੀ ਤੇ ਜਿਹੜਾ ਇੱਕ ਸਾਊਦਰਨ ਐਕਸਪ੍ਰੈਸਵੇ ਬਣਿਆ ਹੈ, ਇਹਦੇ ਤੇ ਨਵੀਂ ਨਵੀਂ ਕਮਰਸ਼ੀਅਲ ਉਸਾਰੀਆਂ ਦੇਖਣ ਨੂੰ ਮਿਲ ਰਹੀਆਂ। ਸੋ ਬਹੁਤ ਸਾਰੀ ਕਮਰਸ਼ੀਅਲ ਉਸਾਰੀਆਂ ਦੇ ਵਿੱਚ ਇੱਕ ਤਾਜ਼ਾ ਮਾਮਲਾ ਆਇਆ ਹੈ, ਜਿੱਥੇ ਕਮਰਸ਼ੀਅਲ ਉਸਾਰੀ ਦੇ ਨਾਮ ਤੇ ਨਿਯਮਾਂ ਦੀ ਧੱਜੀਆਂ ਉਡਾਈਆਂ ਗਈਆਂ। ਦੇਖ ਰਹੇ ਹੋ ਤੁਸੀਂ ਤਸਵੀਰਾਂ ਕਿ ਲਗਭਗ ਬਾਈ ਜੂਨ ਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਗੇਮਿੰਗ ਜ਼ੋਨ ਦੇ ਨਾਮ ਤੇ ਇੱਕ ਵੱਡਾ, zapp ਦੇ ਨਾਮ ਤੇ ਇੱਕ ਵੱਡਾ ਗੇਮਿੰਗ ਜ਼ੋਨ ਇਸੇ ਸਾਊਦਰਨ ਬਾਈਪਾਸ ਟੋਲ ਪਲਾਜ਼ਾ ਤੇ ਖੋਲ੍ਹਿਆ ਗਿਆ, ਹਾਈਵੇ ਤੇ ਖੋਲ੍ਹਿਆ ਗਿਆ, ਜਿਹਦੇ ਤੇ ਸਾਊਦਰਨ ਬਾਈਪਾਸ ਤੇ ਤੋਂ ਜਦੋਂ zapp ਗੇਮਿੰਗ ਜ਼ੋਨ ਨੂੰ ਐਂਟਰੀ ਕਰਨ ਲਈ ਦੇਖਿਆ ਗਿਆ ਤਾਂ ਐਂਟਰੀ ਦੇਣ ਲਈ ਖੁੱਲ੍ਹ ਕੇ ਨਿਯਮਾਂ ਦੀ ਧੱਜੀਆਂ ਉਡਾਈਆਂ ਗਈਆਂ। ਜੇ ਗੱਲਬਾਤ ਕਰੀਏ ਤਾਂ ਜਿਹੜੇ ਕਾਨੂੰਨ ਹੈ ਉਹ ਇਹ ਕਹਿੰਦੇ ਆ ਕਿ ਕਿਸੇ ਵੀ ਹਾਈਵੇ ਤੇ ਜੇ ਅਸੀਂ ਉੱਥੋਂ ਕੋਈ ਕਮਰਸ਼ੀਅਲ ਉਸਾਰੀ ਬਣਾਉਣੀ ਹੈ ਤਾਂ ਇੱਕ ਸਰਵਿਸ ਲੇਨ ਦੇਣੀ ਪੈਂਦੀ ਹੈ ਔਰ ਸਰਵਿਸ ਲੇਨ ਦੇ ਵਿੱਚੋਂ ਜਿਹੜੀ ਹੈਗੀ ਹੈ ਕਿਸੇ ਵੀ ਕਮਰਸ਼ੀਅਲ ਉਸਾਰੀ ਨੂੰ ਐਂਟਰੀ ਦਿੱਤੀ ਜਾ ਸਕਦੀ ਹੈ। ਮਤਲਬ ਕਿ ਡਾਇਰੈਕਟ ਕਿਸੇ ਵੀ ਹਾਈਵੇ ਤੋਂ ਜਿਹੜੀ ਹੈਗੀ ਹੈ ਕਿਸੇ ਵੀ ਕਮਰਸ਼ੀਅਲ ਐਕਟੀਵਿਟੀ ਨੂੰ ਸਿੱਧੀ ਐਂਟਰੀ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਹਾਈਵੇ ਦੇ ਉੱਤੇ ਕਾਫੀ ਤੇਜ਼ ਟ੍ਰੈਫਿਕ ਚੱਲ ਰਿਹਾ ਹੁੰਦਾ ਹੈ ਔਰ ਜਿਹੜਾ ਉਹ ਟ੍ਰੈਫਿਕ ਚੱਲਦਾ ਹੈ ਉੱਤੋਂ ਜੇ ਡਾਇਰੈਕਟ ਐਂਟਰੀ ਕਿਸੇ ਨੂੰ ਦਿੱਤੀ ਜਾਂਦੀ ਹੈ, ਕਿਸੇ ਵੀ ਕਮਰਸ਼ੀਅਲ ਐਕਟੀਵਿਟੀ ਨੂੰ, ਰੈਜ਼ੀਡੈਂਸ਼ੀਅਲ ਐਕਟੀਵਿਟੀ ਨੂੰ, ਤਾਂ ਉਸ ਤੋਂ ਇੱਕ ਖਤਰਾ ਪੈਦਾ ਹੋ ਜਾਂਦਾ, ਐਕਸੀਡੈਂਟਲ ਜ਼ੋਨ ਕ੍ਰੀਏਟ ਹੋ ਜਾਂਦਾ। ਸੋ ਇਸੇ ਮਾਮਲੇ ਇਸੇ ਚੀਜ਼ ਦੀ ਜਦੋਂ ਪੜਤਾਲ ਕੀਤੀ ਗਈ ਤਾਂ zapp ਗੇਮਿੰਗ ਜ਼ੋਨ ਜਿਹੜਾ ਕਿ ਹਾਲ ਹੀ ਦੇ ਵਿੱਚ ਖੁੱਲਿਆ ਹੈ ਔਰ ਇਹ ਦਾਅਵੇ ਕੀਤੇ ਜਾ ਰਹੇ ਹੈ ਕਿ ਉਹ ਜਿਹੜਾ ਹੈਗਾ ਪੰਜਾਬ ਦਾ ਜਾਂ ਦੇਸ਼ ਦਾ, ਸ਼ਾਇਦ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਗੇਮਿੰਗ ਜ਼ੋਨ ਹੈ। ਗੇਮਿੰਗ ਜ਼ੋਨ ਤਾਂ ਹੋ ਸਕਦਾ ਹੈ ਕਿ ਸ਼ਾਇਦ ਬਹੁਤ ਵੱਡਾ ਹੋਵੇ, ਬੱਚਿਆਂ ਦੀ ਦੀ ਐਕਟੀਵਿਟੀਜ਼ ਵੀ ਬੜੀ ਅੱਛੀਆਂ ਹੋਣ, ਪਰ ਕੁੱਲ ਮਿਲਾ ਕੇ ਇਹ ਗੇਮਿੰਗ ਜ਼ੋਨ ਤਾਂ ਬਹੁਤ ਵੱਡਾ ਖੋਲ੍ਹ ਦਿੱਤਾ ਗਿਆ, ਪਰ ਨਿਯਮਾਂ ਦੀ ਧੱਜੀਆਂ ਜਿਹੜਾ ਖੁੱਲ੍ਹ ਕੇ ਇਹਦੇ ਵਿੱਚ ਉਡਾਈਆਂ ਜਾ ਰਹੀਆਂ। ਸਿੱਧੇ ਤੌਰ ਤੇ ਐਨ ਐਚ ਏ ਆਈ ਦੇ ਜਿਹੜੇ ਮੈਂਬਰਸ ਹੈ ਉਹਨਾਂ ਤੇ ਉਂਗਲੀਆਂ ਉੱਠ ਰਹੀਆਂ ਕਿ ਐਨ ਐਚ ਏ ਆਈ ਵੱਲੋਂ ਇਹ ਅਣਗਹਿਲੀ ਕਿੱਦਾਂ ਕੀਤੀ ਗਈ, ਕਿਉਂਕਿ ਜਿਹੜਾ ਇਹ ਸਾਊਦਰਨ ਬਾਈਪਾਸ ਟੋਲ ਪਲਾਜ਼ਾ ਹੈ, ਸੋ ਇਸ ਤੇ ਵੱਡੇ ਲੈਵਲ ਤੇ ਟ੍ਰੈਫਿਕ ਜਿਹੜਾ ਆਏ ਦਿਨ ਤੁਸੀਂ ਦੇਖਦੇ ਹੋ ਕਿ ਬਹੁਤ ਤੇਜ਼ ਰਫ਼ਤਾਰ ਤੇ ਨਿਕਲਦਾ ਔਰ ਕਾਫੀ ਐਕਸੀਡੈਂਟ ਦੇ ਕੇਸਿਸ ਵੀ ਸਾਹਮਣੇ ਦੇਖਣ ਨੂੰ ਮਿਲਦੇ ਆ। ਇਹੋ ਜਿਹੇ ਦੇ ਵਿੱਚ ਇੱਕ ਜਿੱਥੇ ਕਿ zapp ਗੇਮਿੰਗ ਜ਼ੋਨ ਖੋਲ੍ਹਿਆ ਗਿਆ, ਉੱਥੇ ਵੈਸੇ ਹੀ ਟ੍ਰੈਫਿਕ ਬਹੁਤ ਤੇਜ਼ੀ ਨਾਲ ਨਿਕਲਦਾ ਹੈ। ਸੋ ਇਹੋ ਜਿਹੇ ਜਗ੍ਹਾ ਤੇ ਇੱਕਦਮ ਬੱਚਿਆਂ ਦਾ ਉਹ ਵੀ ਗੇਮਿੰਗ ਜ਼ੋਨ ਖੋਲ੍ਹਣਾ, ਬੱਚਿਆਂ ਦੇ ਨਾਲ ਜੁੜੀ ਕੋਈ ਚੀਜ਼ ਕਮਰਸ਼ੀਅਲ ਐਕਟੀਵਿਟੀ ਸ਼ੁਰੂ ਕਰਨਾ ਔਰ ਬਿਨਾਂ ਕਿਸੇ ਸਰਵਿਸ ਲਾਈਨ ਤਿਆਰ ਕੀਤੇ, ਸੋ ਬਹੁਤ ਸਾਰੇ ਸਵਾਲ ਖੜ੍ਹੇ ਕੀਤੇ ਜਾ ਰਹੇ ਇਸ ਮਾਮਲੇ 'ਚ। ਜਦੋਂ ਐਨ ਐਚ ਏ ਆਈ ਦੇ ਪ੍ਰੋਜੈਕਟ ਡਾਇਰੈਕਟਰ ਹੈਗੇ ਆ ਪ੍ਰਿਯੰਕਾ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਅ, ਸਾਫ਼ ਤੌਰ ਤੇ ਇਸ ਚੀਜ਼ ਨੂੰ ਅ, ਮੰਨਿਆ ਕਿ ਹਾਈਵੇ ਤੋਂ ਕਿਸੇ ਵੀ ਚੀਜ਼ ਦੀ ਐਂਟਰੀ ਦੇਣ ਲਈ ਕਿਸੇ ਵੀ ਕਮਰਸ਼ੀਅਲ ਜਾਂ ਰੈਜ਼ੀਡੈਂਸ਼ੀਅਲ ਉਸਾਰੀ ਨੂੰ ਡਾਇਰੈਕਟ ਐਂਟਰੀ ਨਹੀਂ ਦਿੱਤੀ ਜਾ ਸਕਦੀ। ਉਹਦੇ ਲਈ ਇੱਕ ਸਰਵਿਸ ਲਾਈਨ ਬਣਾਉਣਾ ਜ਼ਰੂਰੀ ਹੈ। ਸਰਵਿਸ ਲਾਈਨ ਦੀ ਉਸਾਰੀ ਕੀਤੀ ਜਾਣੀ ਚਾਹੀਦੀ ਹੈ ਔਰ ਸਰਵਿਸ ਲਾਈਨ ਦੇ ਵਿੱਚੋਂ ਹੀ ਕਿਸੇ ਨੂੰ ਐਂਟਰੀ ਦਿੱਤੀ ਜਾ ਸਕਦੀ ਹੈ। ਤੇ zapp ਦੀਆਂ ਤੁਸੀਂ ਜਿਹੜੀ ਤਸਵੀਰਾਂ ਦੇਖ ਰਹੇ ਹੋ ਗੇਮਿੰਗ ਜ਼ੋਨ ਦੀ, ਕਿ ਅ, ਹੋ ਸਕਦਾ ਹੈ ਕਿ ਇਹ ਕਿਸੇ ਵੱਡੀ ਕੰਪਨੀ ਜਾਂ ਹੋ ਸਕਦਾ ਕਿਸੇ ਵੱਡੇ ਰਸੂਖਦਾਰ ਵੱਲੋਂ ਖੋਲ੍ਹਿਆ ਗਿਆ ਹੋਵੇ, ਜਿਹਨੂੰ ਕਾਨੂੰਨ ਦੀ ਕੋਈ ਅ, ਜਿਹੜੇ ਅ, ਪਾਲਣਾ ਕਰਨ ਦੀ ਕਈ ਵਾਰੀ ਆਦਤ 'ਚ ਸ਼ੁਮਾਰ ਨਹੀਂ ਹੁੰਦਾ, ਜਾਂ ਨਾਰਮਲੀ ਕਈ ਵਾਰੀ ਇੱਦਾਂ ਹੁੰਦਾ ਕਿ ਕੰਪਨੀ ਵੱਡੀ ਹੁੰਦੀ ਹੈ ਪਰ ਜਿਹੜੇ ਨੀਚਲੇ ਸਤਰ ਦੇ ਲੋਕ ਹੁੰਦੇ ਹੈ, ਜਿਹੜੇ ਕੰਪਨੀ ਦੇ ਅਧਿਕਾਰੀ ਜਾਂ ਕਰਮਚਾਰੀ ਹੁੰਦੇ ਆ, ਕਾਹਲੀ ਕਾਹਲੀ ਦੇ ਵਿੱਚ ਅ, ਕੋਈ ਅ, ਉਸਾਰੀ ਨੂੰ ਸ਼ੁਰੂ ਕਰਨ ਦੇ ਡੇਟ ਸਾਹਮਣੇ ਖੜੀ ਦੇਖ ਕੇ ਕਈ ਵਾਰੀ ਨਿਯਮਾਂ ਦੇ ਨਾਲ ਜਿਹੜਾ ਹੈਗਾ ਅ, ਅਣਦੇਖੀ ਕਰ ਦਿੱਤੀ ਜਾਂਦੀ ਹੈ। ਸੋ ਤਾਜ਼ਾ ਮਾਮਲਾ ਜਿਹੜਾ ਇਸ ਟਾਈਮ ਆਇਆ ਹੋਇਆ, ਕਿਉਂਕਿ ਔਰ ਇਹ ਮਾਮਲਾ ਇਸ ਲਈ ਇਗਨੋਰ ਵੀ ਨਹੀਂ ਕੀਤਾ ਜਾ ਸਕਦਾ ਕਿਉਂਕਿ zapp ਜਿਹੜਾ ਗੇਮਿੰਗ ਜ਼ੋਨ ਹੈ ਉਹ ਬੱਚਿਆਂ ਨਾਲ ਜੁੜਿਆ ਹੋਇਆ। ਸੋ ਆ ਲਗਾਤਾਰ ਉੱਥੇ ਜਿਹੜੇ ਫੈਮਿਲੀਜ਼ ਮੈਂਬਰ ਜਾਂ ਬੱਚੇ ਹੈਗੇ ਆ ਉੱਥੇ ਪਹੁੰਚਦੇ ਆ। ਸੋ ਅ, ਜਿਹੜੇ ਇਸ ਬੱਚਿਆਂ ਨਾਲ ਜੁੜੀ ਗੇਮਿੰਗ ਜ਼ੋਨ ਹੈ, ਸਿੱਧਾ ਤੌਰ ਤੋਂ ਜੇ ਉਹਨੂੰ ਹਾਈਵੇ ਤੋਂ ਐਂਟਰੀ ਦਿੱਤੀ ਜਾ ਰਹੀ ਹੈ ਤੇ ਇੱਕ ਇਹ ਕੋਈ ਇਗਨੋਰ ਕਰਨ ਵਾਲੀ ਅ, ਹਰਕਤ ਨਹੀਂ ਹੈ। ਇਹਨੂੰ ਬਹੁਤ ਸੰਜੀਦਗੀ ਤੌਰ ਤੇ ਲੈਣਾ ਚਾਹੀਦਾ ਕਿਉਂਕਿ ਕੱਲ੍ਹ ਨੂੰ ਕੋਈ ਵੱਡੇ ਹਾਦਸੇ ਦਾ ਇੰਤਜ਼ਾਰ ਨਹੀਂ ਕੀਤਾ ਜਾ ਸਕਦਾ। ਸੋ zapp, ਅ, ਹਾਲਾਂਕਿ ਇਸ ਮਾਮਲੇ 'ਚ ਜਦੋਂ ਐਨ ਐਚ ਏ ਆਈ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਨੌਲੇਜ ਦੇ ਵਿੱਚ ਇਸ ਚੀਜ਼ ਨੂੰ ਨਹੀਂ ਆਇਆ। ਹੈਰਾਨੀਜਨਕ ਗੱਲ ਇਹ ਹੈ ਕਿ ਬਾਈ ਮਈ ਦੀ ਕੀਤੀ ਗਈ ਉਸਾਰੀ ਅੱਜ ਅੱਠ ਅਗਸਤ ਨੂੰ ਵੀ ਐਨ ਐਚ ਏ ਆਈ ਦੇ ਅ, ਨਜ਼ਰ ਤੋਂ ਕਿੱਦਾਂ ਬਚ ਗਈ। ਅ, ਹਾਲਾਂਕਿ ਉਹਨਾਂ ਦੀ ਪੈਟਰੋਲੀਅਮ ਵੀ ਹੁੰਦੀ ਹੈ ਜਿਹੜੀ ਐਨ ਐਚ ਏ ਆਈ ਤੇ, ਤਾਂ ਕਿ ਕੋਈ ਵੀ ਇੱਦਾਂ ਦੀ ਉਸਾਰੀ ਹੋਵੇ ਉਹਨੂੰ ਸ਼ੁਰੂਆਤੀ ਤੌਰ ਤੇ ਹੀ ਰੋਕ ਦਿੱਤਾ ਜਾਏ। ਪਰ ਹੈਰਾਨੀਜਨਕ ਗੱਲ ਇਹ ਹੈ ਕਿ ਅ, ਨਾ ਤਾਂ ਪੈਟਰੋਲੀਅਮ ਦੀ ਨਜ਼ਰ 'ਚ ਆਇਆ ਤੇ ਨਾ ਹੀ ਪ੍ਰੋਜੈਕਟ ਡਾਇਰੈਕਟਰ ਦੀ ਨਜ਼ਰ 'ਚ ਆਇਆ। ਸੋ ਔਰ ਲਗਭਗ ਵੀਹ ਦਿਨ ਹੋ ਚੁੱਕੇ ਹੈ। ਸੋ ਇਹਦੇ ਵਿੱਚ ਅ, ਕੀ ਕਹਿ ਸਕਦੇ ਹਾਂ ਕਿ ਵਾਕਈ ਨਜ਼ਰ ਨਹੀਂ ਆਇਆ ਜਾਂ ਅ, ਕਿਸੇ ਅ, ਉੱਪਰੋਂ ਤੰਤਰ ਦਾ ਪ੍ਰੈਸ਼ਰ ਸੀ ਇਗਨੋਰ ਕਰਨ ਦਾ, ਅ, ਜਾਂ ਇਗਨੋਰ ਜਾਣਬੁੱਝ ਕੇ ਕੀਤਾ ਗਿਆ। ਸੋ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਹੈ। ਇਹ ਤਾਂ ਸਵਾਲ ਦੇ ਜਵਾਬ ਤਾਂ ਫਿਲਹਾਲ ਅ, ਸਮੇਂ ਦੇ ਬਾਅਦ ਹੀ ਮਿਲੇਗਾ, ਇੱਕ ਜਾਂਚ ਤੋਂ ਬਾਅਦ ਮਿਲੇਗਾ। ਫਿਲਹਾਲ ਗੱਲ ਜਿਹੜੀ ਵੱਡੀ ਹੈ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਅ, ਜਿਹੜਾ ਹੈ ਜਾਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ, ਉਹਨਾਂ ਨੂੰ ਰਿਸਕ ਤੇ ਲਾ ਕੇ ਆਪਣੀ ਜੇਬਾਂ ਭਰੀਆਂ ਜਾ ਰਹੀਆਂ, ਕਿਸੇ ਹੋਰ ਵੱਲੋਂ ਨਹੀਂ ਕਿਹਾ ਜਾ ਰਿਹਾ। zapp ਜਿਹੜੀ ਗੇਮਿੰਗ ਜ਼ੋਨ ਹੈ, ਜਿਹੜਾ ਕਿ ਦਾਅਵੇ ਕੀਤੇ ਜਾ ਰਹੇ ਕਿ ਐਂਟਰਟੇਨਮੈਂਟ ਜ਼ੋਨ ਹੈਗਾ ਬੱਚਿਆਂ ਦੇ ਲਈ, ਪਰਿਵਾਰ ਦੇ ਲਈ, ਇੱਕ ਪ- ਪੰਜਾਬ ਦਾ ਹੀ ਨਹੀਂ ਬਲਕਿ ਨਾਰਥ ਇੰਡੀਆ ਦਾ, ਸ਼ਾਇਦ ਦੇਸ਼ ਦਾ ਸਭ ਤੋਂ ਵੱਡਾ ਗੇਮਿੰਗ ਜ਼ੋਨ ਹੈ, ਪਰ ਲੋਕਾਂ ਨੂੰ ਅ, ਲੋਕਾਂ ਦੇ ਐਂਟਰਟੇਨ ਦੇ ਚੱਕਰ 'ਚ ਉਹਨਾਂ ਦੀ ਹੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਸੋ ਦੇ ਇਹ ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।